ਜਿਹੜੇ ਜ਼ਹਿਰ ਨਾਲ ਗੁਰੂ ਹਰਗੋਬਿੰਦ ਸਾਹਿਬ ਨੂੰ ਮਾਰਨਾ ਸੀ, ਆਪਣੀ ਮਿੱਟੀ ਹੋ
ਪੰਜਾਬ ਕੇਸਰੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕਵਿਸ਼ਾ ਅਰੋੜਾ ਬਹੁਤ ਬਹੁਤ ਸਵਾਗਤ ਕਰਨੀ ਹੈ। ਦਰਸ਼ਕੋ, ਇਸ ਵੇਲੇ ਤੁਹਾਨੂੰ ਸੁਲਤਾਨਵਿੰਡ ਪਿੰਡ ਲੈ ਕੇ ਪਹੁੰਚਿਆ, ਜਿੱਥੇ ਕਿ ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਅਟਾਰੀ ਸਾਹਿਬ, ਜਿੱਥੇ ਕੱਲ ਇੱਕ ਵੱਡਾ ਮੇਲਾ ਹੈ ਔਰ ਇੱਥੇ ਮੇਰੇ ਨਾਲ ਜੁੜ ਰਹੇ ਸਾਡੇ ਸਹਿਯੋਗੀ ਸਾਹਿਲ।
ਇਹਨੂੰ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ, ਸਤਿਗੁਰ ਮੇਰਾ ਪਾਰ ਨਿਵਾਲੈ।
ਸਾਹਿਲ, ਜੇ ਗੱਲ ਕਰੀਏ, ਕੱਲ ਇੱਕ ਬਹੁਤ ਵੱਡੇ ਮੇਲੇ ਦਾ ਆਯੋਜਨ ਕੀਤਾ ਜਾ ਰਿਹਾ ਹੈ, ਉਸ ਬਾਰੇ ਮੈਂ ਚਾਹਾਂਗੀ ਸਾਡੇ ਜਿਹੜੇ ਦਰਸ਼ਕ ਵੇਖ ਰਹੇ ਨੇ, ਜਿੰਨੀਆਂ ਸੰਗਤਾਂ ਵੇਖ ਰਹੀਆਂ ਨੇ, ਗੁਰੂ ਦੇ ਪਿਆਰੇ ਵੇਖ ਰਹੇ ਨੇ, ਉਹਨਾਂ ਨੂੰ ਸਾਰੀ ਜਾਣਕਾਰੀ ਤੁਸੀਂ ਕੱਲ ਦੇ ਮੇਲੇ ਬਾਰੇ ਦਿਓ।
ਇੰਗਲਿਸ਼ ਦਾ ਟੀਕਾ ਕਰਦੇ ਨੇ, ਕਹਿੰਦੇ ਗੁਰੂ ਇਹਨੂੰ ਲੈ ਕੇ ਚਾਵੇ ਤੇ ਮਿਲਾ ਦੇ, ਗੁਰੂ ਚਾਵੇ ਤੇ ਮਿੱਟੀ ਵਿੱਚ ਮਿਲਿਆਂ ਨੂੰ ਸਭਾ ਤੇ ਖੜਾ ਕਰ ਦਵੇ, ਮੋਇਆਂ ਨੂੰ ਸੁਰਜੀਤ ਕਰ ਦਵੇ।
ਤਾਂ ਮੈਡਮ, ਤੁਸੀਂ ਵੇਖ ਸਕਦੇ ਹੋ ਕਿ ਹਰ ਸਾਲ ਜਿਹੜਾ ਮੇਲਾ ਉਹ ਗੁਰਦੁਆਰਾ ਅਟਾਰੀ ਸਾਹਿਬ ਦੇ ਵਿੱਚ ਅਟਾਰੀ ਸਾਹਿਬ ਦੇ ਬਾਹਰ ਪਹੁੰਚੇ ਹੋਏ ਆ।
ਨਾਨਕ ਸੋਧੇ ਸਿਮਰਤ ਵੇਦ ਚਾਹੇ ਕਰ ਸਕਦਾ।
ਤਾਂ ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪੂਰਾ ਜਿਹੜਾ ਲਾਈਟਾਂ ਦੇ ਨਾਲ ਗੁਰਦੁਆਰਾ ਵਾ, ਉਸ ਦੇ ਬਾਹਰ ਦੀ ਤਸਵੀਰ ਸਾਂਝੀ ਕਰਦੇ ਪਏ ਆ।
ਗੁਰੂ ਅਰਜਨ ਸਾਹਿਬ ਪਾਤਸ਼ਾਹ ਨੂੰ ਪਤਾ ਲੱਗਾ
ਜੀ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਬਾਜ਼ਾਰਾਂ ਦੇ ਵਿੱਚ ਪੂਰਾ ਮੇਲੇ ਦਾ ਮਾਹੌਲ ਜਿਹੜਾ ਉਹ ਬਣ ਚੁੱਕਾ, ਤਾਂ ਝੰਡੀਆਂ ਵੀ ਲੱਗ ਚੁੱਕੀਆਂ ਨੇ, ਲਾਈਟਾਂ ਜਿਹੜੀਆਂ ਰੰਗ ਬਰੰਗੀਆਂ ਨੇ ਉਹ ਜਗਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ।
ਇਸ ਪ੍ਰਕਾਰ ਦੇ ਨਾਲ ਸਾਡੇ ਸਾਹਿਬਜ਼ਾਦੇ
ਤਾਂ ਜੇਕਰ ਅਸੀਂ ਗੱਲ ਕਰੀਏ ਤਾਂ ਤੁਸੀਂ ਵੇਖ ਸਕਦੇ ਹੋ ਕਿ ਪੋਸਟਰ ਵੀ ਲੱਗੇ ਹੋਏ ਨੇ, ਜਿਨ੍ਹਾਂ ਦੇ ਉੱਪਰ ਸਾਫ਼ ਤੌਰ ਤੇ ਲਿਖਿਆ ਹੋਇਆ ਹੈ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਅਤੇ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵਿਆਹ ਪੁਰਬ ਅਤੇ ਗੁਰਦੁਆਰਾ ਅਟਾਰੀ ਸਾਹਿਬ ਪਿੰਡ ਸੁਲਤਾਨ ਪਿੰਡ ਵਿਖੇ ਪਹੁੰਚਣ ਦੀ ਕਿਰਪਾਲਤਾ ਕਰੋ।
ਭਾਈ ਰਾਮ ਗੁਰਦੇਵ ਨੇ ਇੱਕ ਸੌ ਤੇ ਫਿਰ ਆਸਾ ਰਾਗ ਦਾ ਇੱਕ ਸ਼ਬਦ ਉਚਾਰਿਆ, ਰਾਖਿਆ ਦੇ ਆਣ ਪ੍ਰਗਟ ਭਇਆ ਜਗ ਪ੍ਰਕਾਸ਼।
ਤਾਂ ਤੁਸੀਂ ਵੇਖ ਸਕਦੇ ਹੋ ਕਿ ਹਾਰਦਿਕ ਸਵਾਗਤ ਵੀ ਲਿਖਿਆ ਜਾ ਰਿਹਾ।
ਪੂਰੇ ਗੁਰੂ ਨਾਨਕ ਸਾਹਿਬ ਨੇ ਰਚਿਆ ਹੈ।
ਤਾਂ ਉਸ ਤੋਂ ਪਹਿਲਾਂ ਜਿਹੜਾ ਵਾ ਕੱਲ ਇੱਥੇ ਵੱਡਾ ਜਿਹੜਾ ਮੇਲਾ ਲੱਗੇਗਾ, ਤਾਂ ਉਸ ਤੋਂ ਪਹਿਲਾਂ ਤੁਹਾਡੇ ਨਾਲ ਰਾਤ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਅਸੀਂ ਸਾਰਿਆਂ ਨਾਲ ਸਾਂਝੀਆਂ ਕਰਦੇ ਪਿਆ।
ਪਿਆਰੇ ਗੁਰੂ ਹਰਗੋਬਿੰਦ ਸਾਹਿਬ ਦਾ ਪ੍ਰਤਾਪ
ਤੁਸੀਂ ਵੇਖ ਸਕਦੇ ਹੋ ਕਿ ਇੱਕ ਪਾਸੇ
ਸਾਹਿਲ, ਕੱਲ ਤਾਂ ਇੱਕ ਵੱਡਾ ਮੇਲਾ ਹੋਵੇਗਾ ਹੀ, ਮਗਰ ਹੁਣ ਤੋਂ ਹੀ ਜਿਹੜਾ ਹੈ ਸੰਗਤਾਂ ਦਾ ਵੱਡਾ ਠਾਠਾ ਜਿਹੜਾ ਹੈ ਪਹੁੰਚ ਚੁੱਕਾ ਹੈ, ਇੱਥੇ ਇਕੱਠ ਹੋ ਚੁੱਕਾ ਹੈ। ਲੋਕ ਜਿਹੜੇ ਨੇ ਉਹ ਇੱਥੇ ਬੜੇ ਉਤਸ਼ਾਹਿਤ ਵਿਖਾਈ ਦੇ ਰਹੇ ਕੱਲ ਦੇ ਜਿਹੜੇ ਮੇਲੇ ਨੂੰ ਲੈ ਕੇ ਔਰ ਕੀਰਤਨ ਦਰਬਾਰ ਨੂੰ ਲੈ ਕੇ। ਉਸ ਬਾਰੇ ਹੋਰ ਵੀ ਚਾਹਾਂਗੇ ਤੁਸੀਂ ਜਾਣਕਾਰੀ ਸਾਡੇ ਦਰਸ਼ਕਾਂ ਨਾਲ ਸਾਂਝੀ ਕਰੋ।
ਤਾਂ ਮੈਡਮ, ਅਸੀਂ ਪੂਰੀ ਗੱਲਬਾਤ ਲਗਾਤਾਰ ਕਰਾਂਗੇ। ਤਾਂ ਇਸ ਵੇਲੇ ਅਕਾਲੀ ਆਗੂ ਅਮਰੀਕ ਸਿੰਘ ਬਿੱਟਾ ਜੀ ਸਾਡੇ ਨਾਲ ਨੇ।
ਜੀ
ਤਾਂ ਸਰ, ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਵੱਡੀ ਗਿਣਤੀ ਦੇ ਵਿੱਚ ਹਰ ਸਾਲ ਜਿਹੜਾ ਇੱਥੇ ਮੇਲਾ ਕਰਵਾਇਆ ਜਾਂਦਾ, ਤਾਂ ਕੱਲ ਵੀ ਜਿਹੜਾ ਮੇਲਾ ਚੱਲੇਗਾ, ਤਾਂ ਅੱਜ ਰਾਤ ਦਾ ਟਾਈਮ ਹੋ ਚੁੱਕਾ, ਤਾਂ ਇੱਥੇ ਕੀਰਤਨ ਦਰਬਾਰ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਚੱਲਦਾ ਪਿਆ ਹੈ।
ਸਭ ਤੋਂ ਪਹਿਲਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਸਮੁੱਚੇ ਦੇਸ਼ ਵਿਦੇਸ਼ ਦੇ ਸਮੂਹ ਸਿੱਖ ਸੰਗਤਾਂ ਨੂੰ ਫ- ਗੁਰੂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਛੇ ਮਾਘ ਨੂੰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਵਿਆਹ ਪੁਰਬ ਗੁਰਦੁਆਰਾ ਅਟਾਰੀ ਸਾਹਿਬ ਪਿੰਡ ਸੁਲਤਾਨਵਿੰਡ ਦੀ ਸੰਗਤ ਵੱਲੋਂ ਬੜੇ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ।
ਜੀ।
ਇਸ ਵਾਰ ਵੀ ਇਸੇ ਤਰ੍ਹਾਂ ਹੀ ਬੜੀ ਧੂਮ ਤੇ ਧਾਮ-ਧਾਮ ਨਾਲ ਦੀਆਂ ਸਿੱਖ ਸੰਗਤਾਂ ਇਹ ਵਿਆਹ ਪੁਰਬ ਮਨਾ ਰਹੀਆਂ।
ਜੀ
ਤਾਂ ਕੱਲ ਜਿਹੜਾ ਵਿਆਹ ਰੂਪੀ ਬਰਾਤ ਗੁਰੂ ਕੇ ਮਹਿਲ ਤੋਂ ਆਰੰਭ ਹੋ ਕੇ ਗੁਰਦੁਆਰਾ ਅਟਾਰੀ ਸਾਹਿਬ ਕਰੀਬ ਬਾਰਾਂ ਵਜੇ ਦੇ ਕਰੀਬ ਪਹੁੰਚੇਗੀ, ਜੋ ਸਿੱਖ ਸੰਗਤਾਂ ਜੋ ਸੁਲਤਾਨਵਿੰਡ ਦੀਆਂ, ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਸ ਗੁਰਦੁਆਰੇ ਵਿੱਚ ਮੈਨੇਜਰ ਸਰਦਾਰ ਜਰਮਨਜੀਤ ਸਿੰਘ ਦੀ ਰਹਿਨਮਾਈ ਹੇਠ ਸ- ਜਿਹੜੇ ਸੁਚੱਜੇ ਪ੍ਰਬੰਧ ਕੀਤੇ ਜਾ ਰਹੇ ਆ।
ਜੀ ਜੀ
ਤਾਂ ਸੰਗਤਾਂ ਬੜੇ ਉਤਸ਼ਾਹ ਨਾਲ ਉਸ ਜਿਹੜੀ ਬਰਾਤ ਰੂਪੀ ਨਗਰ ਕੀਰਤਨ ਦਾ ਸਵਾਗਤ ਕਰਨਗੀਆਂ।
ਜੀ।
ਤਾਂ ਉਸ ਤੋਂ ਬਾਅਦ ਵਿਸ਼ਾਲ ਇੱਥੇ ਇੱਕ ਦਰਬਾਰ ਸੱਜੇਗਾ, ਜਿਸ 'ਚ ਰਾਗੀ ਢਾਡੀ ਕਵੀਸ਼ਰੀ ਜਿਹੜੇ ਆ ਗੁਰੂ ਦਾ ਜਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕਰਨਗੇ। ਉਸ ਤੋਂ ਇ- ਇਲਾਵਾ ਇੱਥੋਂ ਇੱਕੀ ਮੈਂਬਰੀ ਕਮੇਟੀ ਸਾਡੀ ਸਿਰਲੱਥ ਜ- ਜਥਾ ਆ, ਉਹਨਾਂ ਵੱਲੋਂ ਬਾਹਰ ਕਬੱਡੀ ਦਾ ਪ੍ਰਬੰਧ ਕੀਤਾ ਜਾ ਰਿਹਾ, ਜਿਸ ਵਿੱਚ ਸਮੁੱਚੇ ਪੰਜਾਬ ਦੀਆਂ ਟੀਮਾਂ ਜਿਹੜੀਆਂ ਆਪਣੇ ਕਬੱਡੀ ਦੇ ਜੌਹਰ ਦਿਖਾਉਣਗੀਆਂ।
ਜੀ ਜੀ ਜੀ
ਤਾਂ ਨੌਜਵਾਨ ਮੁੰਡੇ ਤੇ ਕੁੜੀਆਂ ਵੀ ਆਣਗੀਆਂ ਜੀ ਇਸ ਵਾਰ?
ਬਿਲਕੁਲ ਜੀ, ਕਬੱਡੀ ਦੀ ਟੀਮ ਵਿੱਚ ਵੱਖ-ਵੱਖ ਜ਼ਿਲ੍ਹਿਆਂ ਤੋਂ ਜਿਹੜੇ ਸਾਡੇ ਨੌਜਵਾਨ ਨੌਜਵਾਨ ਜਿਹੜੀਆਂ ਲੜਕੀਆਂ ਉਹ ਕਬੱਡੀ ਦੇ ਜੌਹਰ ਦਿਖਾਉਂਦੀਆਂ, ਤਾਂ ਤਾਂ ਜੋ ਜੋ ਜਿਹੜਾ ਜਥੇ ਲੋਇਆ ਇੱਕ ਪੰਜਾਬ ਦੇ ਵਿੱਚ ਇੱਕ ਬੜੀ ਬੜੀ ਤਰਾਸਦੀ ਆ, ਕਿ ਨਸ਼ਿਆਂ ਦੀ ਬਹੁਤ ਜ਼ਿਆਦੀ ਇੱਥੇ ਫੜਤ ਵਧੀ ਆ।
ਜੀ ਜੀ
ਹਾਂਜੀ ਹਾਂਜੀ।
ਇਸ ਨੂੰ ਰੋਕਣ ਲਈ ਸਾਡੇ ਜਿਹੜੇ ਇੱਥੋਂ ਨੌਜਵਾਨ ਆ, ਉਹ ਬੜੇ ਕਬੱਡੀ ਦੇ ਉਤਸ਼ਾਹ ਕਰਦੇ ਆ ਤਾਂ ਟੀਮਾਂ ਨੂੰ ਵੱਧ ਚੜ ਕੇ ਤੇ ਤੇ ਇਨਾਮ ਦਿੱਤੇ ਜਾਂਦੇ ਜੀ।
ਸੋ ਤੁਹਾਡੇ ਤੋਂ ਜਾਨਣਾ ਚਾਹਾਂਗੇ, ਕਿੰਨੀਆਂ ਟੀਮਾਂ ਮੁੰਡਿਆਂ ਦੀਆਂ ਤੇ ਕਿੰਨੇ ਕਿੰਨ-
ਸਵੇਰੇ
ਤੇ ਪਤਾ ਲੱਗੇ ਜੀ ਕੌਣ, ਤਕਰੀਬਨ ਸਭ ਨੂੰ ਸੱਦਾ ਦਿੱਤਾ ਗਿਆ।
ਜੀ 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 ਜੀ
ਜਿਹੜਾ ਵੀ ਆਵੇਗਾ, ਜੀ ਆਇਆਂ ਨੂੰ, ਉਹਦਾ ਵੱਧ ਤੋਂ ਵੱਧ ਮਾਣ ਸਤਿਕਾਰ ਕੀਤਾ ਜਾਵੇਗਾ, ਤਾਂ ਉਹਨਾਂ ਨੂੰ ਜਿੱਥੇ ਗੁਰੂ ਹਰਗੋਬਿੰਦ ਸਾਹਿਬ ਦੀਆਂ ਅਸੀਸਾਂ ਲੈ ਕੇ ਜਾਣਗੇ ਜੀ।
ਜੀ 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 ਜੀ
ਤਾਂ ਇਨਾਮ ਕੀ ਰੱਖੇ ਗਏ ਨੇ ਜੀ ਇਸ ਵਾਰ?
ਇਨਾਮ ਨਗਦ ਵੀ ਰੱਖੇ ਗਏ ਆ, ਉਸ ਤੋਂ ਇਲਾਵਾ ਜੋ ਜਿਹੜੇ ਯਾਦਗਾਰੀ ਮਾਡਲ ਮੋਮੈਂਟੋ ਦਿੱਤੇ ਜਾਂਦੇ ਆ, ਨਗਦ ਇਨਾਮ ਵੀ ਵੱਡੀ ਗਿਣਤੀ 'ਚ ਦਿੱਤੇ ਜਾਣਗੇ।
ਜੀ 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 ਜੀ
ਤਾਂ ਪੁਲਿਸ ਦੇ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾਣਗੇ ਜੀ ਕੱਲ ਦੇ ਦਿਨ?
ਬਿਲਕੁਲ ਸਾਰੇ ਸਾਰਿਆਂ ਵੱਲੋਂ, ਖਾਸ ਕਰਕੇ ਗੁਰਦੁਆਰਾ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਨੇਜਰ ਸਰਦਾਰ ਜਰਮਨਜੀਤ ਸਿੰਘ ਜੀ ਵੱਲੋਂ, ਤਾਂ ਇੱਥੋਂ ਦੇ ਜਿਹੜੇ ਆਪਣਾ ਕਾਰ ਸੇਵਾ ਸੰਤ ਬਾਬਾ ਭੂਰੀ ਵਾਲੇ ਜੀ ਆ, ਉਹਨਾਂ ਵੱਲੋਂ ਲੰਗਰਾਂ ਦੇ ਪ੍ਰਬੰਧ ਕੀਤੇ ਗਏ ਆ। ਖਾਸ ਕਰਕੇ ਜਿਹੜੇ ਇੱਥੋਂ ਦੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨ, ਆਗੂ ਸਾਹਿਬਾਨ, ਉਹ ਸਾਡੇ ਹਲਕਾ ਇੰਚਾਰਜ ਸਰਦਾਰ ਤਲਬੀਰ ਸਿੰਘ ਗਿੱਲ ਦੀ ਅਗਵਾਈ ਵਿੱਚ ਇਸ ਮੇਲੇ ਦਾ ਪੂਰਾ ਸਹਿਯੋਗ ਕਰ ਰਹੇ ਆ ਜੀ।
ਜੀ
ਤਾਂ ਕੱਲ ਜਿਹੜਾ ਨਗਰ ਕੀਰਤਨ ਆ ਗੁਰੂ ਕੇ ਮਹਿਲ ਤੋਂ ਕਿੰਨੇ ਵਜੇ ਜਿਹੜਾ ਸ਼ੁਰੂਆਤ ਕੀਤੀ ਜਾਏਗੀ ਨਗਰ?
ਉਹ ਸਵੇਰ ਨੌ ਵਜੇ ਸ਼ੁਰੂਆਤ ਹੋਵੇਗੀ, ਜੋ ਤਕਰੀਬਨ ਬਾਰਾਂ ਤੋਂ ਇੱਕ ਵਜੇ ਦੇ ਕਰੀਬ ਇੱਥੇ ਪਹੁੰਚੇਗਾ ਜਾਂ ਸੰਗਤਾਂ ਉਹਦਾ ਧੂਮਧਾਮ ਨਾਲ ਸਵਾਗਤ ਕਰਨਗੀਆਂ।
ਜੀ।
ਤਾਂ ਰੂਟ ਪਲਾਨ ਕੀ ਆ ਜੀ
ਸੋ ਕੀਰਤਨ ਦਰਬਾਰ ਦੀ ਗੱਲ ਕਰੀਏ, ਜਿਹੜਾ ਤੁਸੀਂ ਕਿਹਾ, ਉਹ ਕਿਸ ਵੇਲੇ ਸ਼ੁਰੂ ਹੋਏਗਾ?
ਅੱਜ ਇਹ ਕੀਰਤਨ ਦਰਬਾਰ ਜਿਹੜਾ ਅੱਜ ਹੁਣ ਮੌਜੂਦਾ ਚੱਲ ਰਿਹਾ,
ਰਾਤ ਦੇ ਟਾਈਮ?
ਜੀ
ਜਿਹੜਾ ਸਾਡੇ ਪ੍ਰਸਿੱਧ ਕਥਾਵਾਚਕ ਆ ਸਾਡੇ ਪੰਥ ਦੇ ਬਾਬਾ ਬੰਤਾ ਸਿੰਘ ਜੀ ਕਥਾ ਕਰ ਰਹੇ ਆ, ਤਾਂ ਸੰਗਤਾਂ ਨੂੰ ਨਿਹਾਲ ਕਰ ਰਹੇ ਆ ਜੀ।
ਜੀ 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 ਜੀ
ਤੇ ਕੀ ਕਹਿਣਾ ਚਾਹੁੰਦੇ ਹੋ, ਰੂਟ ਪਲਾਨ ਕੀ ਆ ਜੀ ਨਗਰ ਕੀਰਤਨ ਦਾ ਕੱਲ ਦੇ?
ਨਗਰ ਕੀਰਤਨ ਜਿਹੜਾ ਸਵੇਰੇ ਬਰਾਤ ਰੂਪੀ ਨਗਰ ਕੀਰਤਨ ਆ ਰਿਹਾ, ਉਹ ਗੁਰੂ ਕੇ ਮਹਿਲ ਤੋਂ ਚੱਲੇਗਾ, ਜੋ ਇੱਕ ਦਰਬਾਰ ਸਾਹਿਬ ਦੇ ਅੰਦਰੂਨੀ, amritsar ਸ਼ਹਿਰ ਦੇ ਅੰਦਰੂਨੀ ਹਿੱਸਿਆਂ ਚੋਂ ਆ ਕੇ ਸੁਲਤਾਨਵਿੰਡ ਗੇਟ, ਉਸ ਤੋਂ ਇਲਾਵਾ ਸੁਲਤਾਨ ਰੋਡ ਤੋਂ ਸੁਲਤਾਨਵਿੰਡ ਨਹਿਰ ਤੇ ਪਹੁੰਚੇਗਾ, ਜਿਸ ਵਿੱਚ ਜਿਸ ਵਿੱਚ ਸਮੁੱਚੀਆਂ ਪਿੰਡ ਸੁਲਤਾਨਵਿੰਡ ਦੀਆਂ ਸੰਗਤਾਂ ਵੱਧ ਚੜ੍ਹ ਕੇ ਉਸ ਨਗਰ ਕੀਰਤਨ ਬਰਾਤ ਦਾ ਸਵਾਗਤ ਕਰਨਗੀਆਂ।
ਤਾਂ ਹੋਰ ਸੰਗਤਾਂ ਨੂੰ ਕੀ ਮੈਸੇਜ ਆ ਜੀ ਕੱਲ ਦੇ ਦਿਨ ਨੂੰ ਲੈ ਕੇ?
ਸਭ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਉਹ ਹੁੰਮ ਹੁਮਾ ਕੇ ਇਸ ਵਿਆਹ ਪੁਰਬ 'ਚ ਹਿੱਸਾ ਲੈਣ ਤਾਂ ਗੁਰੂ ਦੀਆਂ ਅਸੀਸਾਂ ਪ੍ਰਾਪਤ ਕਰਨ ਜੀ।
ਜੀ ਜੀ।
ਠੀਕ।
ਤੇ ਜੇ ਗੱਲ ਕਰੀਏ ਸੁਰੱਖਿਆ ਪ੍ਰਬੰਧਾਂ ਦੀ ਤੇ ਅ, ਅ, ਕੀ ਕਿਸ ਤਰ੍ਹਾਂ ਦੇ ਪੁਖਤਾ ਪ੍ਰਬੰਧ ਨੇ ਇੱਥੇ?
ਮੈਡਮ, ਬਿਲਕੁਲ ਸੁੱਖ ਸ਼ਾਂਤੀ ਆ, ਸਭ ਸੰਗਤਾਂ ਆਪੋ ਆਪਣੇ ਪੱਧਰ ਤੇ ਸੇਵਾ ਕਰ ਰਹੀਆਂ।
ਜੀ ਜੀ
ਜਿਹੜੀ ਪੁਲਿਸ ਪ੍ਰਸ਼ਾਸਨ ਆਪਣੇ ਪੱਧਰ ਤੇ ਪ੍ਰਬੰਧ ਕਰ ਰਿਹਾ, ਕਿਸੇ ਕਿਸਮ ਦੀ ਕੋਈ ਵੀ ਇਹੋ ਜਿਹਾ ਕੋਈ ਮਸਲਾ ਨਹੀਂ ਹੈ।
ਜੀ, ਸ਼ੁਕਰੀਆ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ। ਸੋ ਅ, ਸਾਹਿਲ, ਜਿਸ ਤਰ੍ਹਾਂ ਸਾਨੂੰ ਸਾਰੀ ਜਾਣਕਾਰੀ ਦਿੱਤੀ ਗਈ, ਕੱਲ ਦਾ ਜਿਹੜਾ ਇੱਕ ਵੱਡਾ ਉਤਸਵ ਮਨਾਇਆ ਜਾਏਗਾ, ਬਹੁਤ ਵੱਡੀ ਗਿਣਤੀ 'ਚ ਲੋਕ ਜਿਹੜੇ ਸ਼ਾਮਿਲ ਹੋਣਗੇ, ਸਭ ਦਾ ਉਤਸ਼ਾਹ ਵੇਖਣ ਜੋਗਾ ਹੈ। ਹੁਣੇ ਤੋਂ ਹੀ ਅਗਰ ਦੇਖੀਏ ਤਾਂ ਵੱਖ-ਵੱਖ ਲੋਕ ਜਿਹੜੇ ਨੇ ਇੱਥੇ ਗੁ- ਅ, ਗੁਰਦੁਆਰਾ ਸਾਹਿਬ ਪਹੁੰਚ ਰਹੇ ਨੇ ਔਰ ਅ, ਆਪਣੇ ਜਿਹੜੀ ਅ, ਪੁੰਨ ਦੇ ਭਾਗੀ ਹੋ ਰਹੇ ਨੇ। ਔਰ ਜਿਹੜਾ ਕੀਰਤਨ ਦਰਬਾਰ ਦੀ ਗੱਲ ਕੀਤੀ, ਉਹ ਹੁਣੇ ਤੋਂ ਹੀ ਚੱਲ ਰਿਹਾ ਹੈ ਔਰ ਅ, ਕਿਹਾ ਜਾ ਰਿਹਾ ਕਿ ਸੰਗਤਾਂ ਨੂੰ ਨਿਹਾਲ ਕਰ ਰਹੇ ਨੇ। ਬਹੁਤ ਅ, ਵਧੀਆ ਮਾਹੌਲ ਜਿਹੜਾ ਇੱਥੇ ਇੱਥੇ ਉਲੀਕਿਆ ਗਿਆ ਹੈ। ਕੱਲ ਵੀ ਜਿਹੜੀ ਬਰਾਤ ਦਾ ਮਾਹੌਲ ਹੋਏਗਾ, ਬਰਾਤ ਦੇ ਸਵਾਗਤ ਦਾ ਮਾਹੌਲ ਹੋਏਗਾ, ਵਾਕਈ ਵੇਖਣ ਜੋਗਾ ਹੋਏਗਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਮਾਹੌਲ ਹੋਏਗਾ ਉਹ ਬਹੁਤ ਹੀ ਅਲੌਕਿਕ ਹੋਵੇਗਾ।
ਤਾਂ ਮੈਡਮ, ਤੁਸੀਂ ਵੇਖ ਸਕਦੇ ਹੋ ਕਿ ਰਾਤ ਦੇ ਟਾਈਮ ਤਸਵੀਰ ਸਾਂਝੀ ਕਰਦੇ ਪਏ ਆ, ਤਾਂ ਹਰ ਪਾਸੇ ਜਿਹੜੀ ਧੁੰਦ ਦੀ ਚਿੱਟੀ ਚਾਦਰ ਆ ਉਸ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਆ ਉਹ ਢੱਕਿਆ ਜਾ ਚੁੱਕਾ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇੰਨੀ ਠੰਡ ਹੋਣ ਦੇ ਬਾਵਜੂਦ ਵੀ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਰਾਤ ਦੇ ਟਾਈਮ ਇੱਥੇ ਦਿਖਾਈ ਦੇ ਰਿਹਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਗੁਰਦੁਆਰੇ ਦੀ ਜਿਹੜੀ ਸਜਾਵਟ ਆ ਉਹ ਵੀ ਬਿਲਕੁਲ ਵਧੀਆ ਤਰੀਕੇ ਦੇ ਨਾਲ ਕਰ ਦਿੱਤੀ ਗਈ ਆ। ਹਰ ਪਾਸੇ ਜਿਹੜੀ ਲਾਈਟਿੰਗ ਆ ਰੰਗ ਬਰੰਗੀ ਜਗਦੀ ਹੋਈ ਦਿਖਾਈ।
ਲੱਗਣਾ, ਤਾਂ ਉਸ ਤੋਂ ਪਹਿਲਾਂ ਪੂਰੇ ਜਿਹੜੇ ਪ੍ਰਬੰਧ ਕਰ ਲਏ ਗਏ ਨੇ। ਤਾਂ ਇੱਕ ਵਾਰ ਅਸੀਂ ਤੁਹਾਨੂੰ ਇਸ ਦੇ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਵੀ ਜਾਣਕਾਰੀ ਦੇ ਰਹੀ ਹੈ। ਤੁਸੀਂ ਵੇਖ ਸਕਦੇ ਹੋ ਕਿ ਸਾਡੇ ਮਗਰ ਜਿਹੜਾ ਇੱਕ ਬੈਨਰ ਲੱਗਾ ਹੋਇਆ, ਤਾਂ ਉਹਦੇ ਉੱਪਰ ਪੂਰਾ ਜਿਹੜਾ ਇਸ ਸਥਾਨ ਦੀ ਜਿਹੜੀ ਆ ਪੂਰੀ ਇਤਿਹਾਸਿਕ ਦੱਸੀ ਗਈ ਆ ਗੱਲਬਾਤ। ਤਾਂ ਤੁਸੀਂ ਵੇਖ ਸਕਦੇ ਹੋ ਕਿ ਲਗਾਤਾਰ ਅਸੀਂ ਗੱਲਬਾਤ ਜਾਰੀ ਕਰਾਂਗੇ। ਤਾਂ ਕੀ ਨਾਮ ਆ ਜੀ ਪਹਿਲਾਂ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਭਾਈ ਰਣਜੋਤ ਸਿੰਘ ਜੀ, ਗੁਰਦੁਆਰਾ ਅਟਾਰੀ ਸਾਹਿਬ ਕੋਠਾ ਸਾਹਿਬ ਵੱਲੋਂ ਤੋਂ ਸਟਾਫ ਹਾਂ ਜੀ।
ਹੂੰ ਹੂੰ ਹਾਂਜੀ, ਤੇ ਕੀ ਕਹਿਣਾ ਚਾਹੁੰਦੇ ਹੋ, ਕੀ ਇਤਿਹਾਸ ਆ ਅਟਾਰੀ ਸਾਹਿਬ ਗੁਰਦੁਆਰੇ ਦਾ ਜੀ?
ਗੁਰਦੁਆਰਾ ਅਟਾਰੀ ਸਾਹਿਬ ਦਾ ਇਤਿਹਾਸ ਜੀ, ਗੁਰੂ ਹਰਗੋਬਿੰਦ ਸਾਹਿਬ ਸਿੱਖਾਂ ਦੇ ਛੇਵੇਂ ਗੁਰੂ ਨੇ, ਉਹਨਾਂ ਦੇ
ਹੂੰ ਹੂੰ
ਜੀ।
ਨਾਲ ਸੰਬੰਧਿਤ ਆ ਜੀ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵਿਆਹ ਪੁਰਬ ਦੇ ਸੰਬੰਧ ਵਿੱਚ ਇਸੇ ਨਾ ਜਦੋਂ ਗੁਰੂ ਸਾਹਿਬ ਗੁਰੂ ਕੇ ਮਹਿਲਾਂ ਤੋਂ ਬਰਾਤ ਰੂਪੀ ਜਿਹੜਾ ਸੰਗਤ ਦੇ ਨਾਲ ਗੁਰੂ ਅਰਜਨ ਦੇਵ ਜੀ ਸਾਰੇ ਨਾਲ ਸਿੰਘ, ਆਪ ਜੀ ਨੇ ਇਤਿਹਾਸ ਵੇਖ ਹੀ ਲਿਆ ਹੋਣਾ,
ਜੀ ਜੀ
ਹਾਂਜੀ ਹਾਂਜੀ ਹਾਂਜੀ
ਤੇ ਪਿੰਡ ਡੱਲਾ ਵਿਖੇ ਜਾਂਦੇ ਹੋਏ ਇੱਥੇ ਸੰਗਤਾਂ ਦੀ ਬੇਨਤੀ ਕੀਤੀ ਗਈ ਤੇ ਇੱਥੇ ਠਹਿਰ ਕੇ ਉਹਨਾਂ ਨੇ ਸੰਗਤਾਂ ਨੇ ਸੇਵਾ ਕੀਤੀ ਮਹਾਰਾਜ ਦੀ।
ਜੀ ਜੀ ਜੀ
ਹਾਂਜੀ, ਤੇ ਬਾਕੀ ਇਤਿਹਾਸ ਇਹੋ ਹੀ ਹੈ ਜੀ, ਵਿਆਹ ਪੁਰਬ ਦੇ ਸੰਬੰਧ ਨਾਲ ਹੈ।
ਜੀ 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 ਸੋ ਕੱਲ ਨੂੰ ਲੈ ਕੇ ਜਿਹੜਾ ਕੱਲ ਦਾ ਵਿਸ਼ੇਸ਼ ਦਿਹਾੜਾ ਹੈ, ਉਸ ਨੂੰ ਲੈ ਕੇ ਕਿਸ ਤਰ੍ਹਾਂ ਦੇ ਇੰਤਜ਼ਾਮਾਤ, ਜਿਹੜੇ ਪੁਖਤਾ ਇੰਤਜ਼ਾਮਾਤ ਕੀਤੇ ਗਏ?
ਦੇਖੋ ਜੀ, ਬਹੁਤ ਵਧੀਆ ਇੰਤਜ਼ਾਮ ਹੈ, ਸੰਗਤ ਦੇ ਸਹਿਯੋਗ ਦੇ ਨਾਲ ਹੈ ਜੀ। ਇੱਥੋਂ ਦੇ ਮੈਨੇਜਰ ਜਰਮਨਜੀਤ ਸਿੰਘ ਵਸ਼ੋਆ ਤੋਂ ਤੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਅਧੀਨ ਜਿਹੜਾ ਚੱਲ ਰਿਹਾ ਵਾ ਸਹਿਯੋਗ ਸੰਤ ਬਾਬਾ ਭੂਰੀ ਵਾਲੇ ਜੀ, ਕਸ਼ਮੀਰ ਸਿੰਘ ਜੀ, ਬਾਬਾ ਜੀ, ਬਾਬਾ ਸੁਖਵਿੰਦਰ ਸਿੰਘ ਜੀ, ਉਹਨਾਂ ਦਾ ਲੰਗਰ ਦਾ ਪੂਰਾ ਪ੍ਰਬੰਧ ਸਹਿਯੋਗ ਹੈ ਜੀ ਨਾਲ।
ਜੀ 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 ਸੋ ਲੰਗਰ ਕਦੋਂ ਤੋਂ ਲੈ ਕੇ ਕਦੋਂ ਤੱਕ ਚੱਲੇਗਾ?
ਹਾਂਜੀ, ਇਹ ਸਵੇਰ ਤੋਂ ਸਮਾਪਤੀ ਤੱਕ ਹੀ ਚੱਲਣਾ ਹੈ ਜੀ।
ਜੀ ਜੀ ਜੀ
ਵਾਹਿਗੁਰੂ ਜੀ, ਹੁਣ ਵੀ ਚੱਲ ਰਿਹਾ ਲੰਗਰ, ਬਾਬਾ ਜੀ ਵੱਲੋਂ ਸਹਿਯੋਗ ਹੈ ਜੀ ਪੂਰਾ।
ਜੀ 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 ਸੋ ਕੱਲ ਸਵੇਰ ਤੋਂ ਸ਼ੁਰੂ ਹੋਏਗਾ, ਕਿੰਨੇ ਵਜੇ ਤੱਕ ਲੰਗਰ ਚੱਲਦਾ ਰਹੇਗਾ, ਕੀਰਤਨ ਕਿੰਨੇ ਵਜੇ ਤੱਕ ਚੱਲਦਾ ਰਹੇਗਾ?
ਹਾਂਜੀ ਹਾਂਜੀ। ਕੀਰਤਨ ਦਰਬਾਰ ਦਾ ਸਮਾਂ ਜੀ ਸਵੇਰੇ ਦਸ ਵਜੇ ਤੋਂ ਆਰੰਭ ਹੋਣਾ ਜੀ ਤੇ ਸ਼ਾਮ ਦੇ ਸਾਢੇ ਚਾਰ ਵਜੇ ਤੱਕ ਦੀਵਾਨ ਸਜੇ ਰਹਿਣਗੇ।
ਜੀ ਜੀ ਜੀ
ਹੂੰ ਹੂੰ
ਉਸ ਤੋਂ ਬਾਅਦ ਜੀ ਆਨੰਦ ਸਾਹਿਬ ਦਾ ਪਾਠ, ਅਰਦਾਸ ਬੇਨਤੀ ਹੋ ਜਾਏਗੀ।
ਤਾਂ ਹੋਰ ਕਿਸ ਤਰ੍ਹਾਂ ਦੇ ਇੱਥੇ ਪ੍ਰਬੰਧ ਕੀਤੇ ਗਏ ਨੇ ਜੀ?
ਪ੍ਰਬੰਧ ਵਾਹਿਗੁਰੂ ਜੀ ਇੱਥੇ ਸਾਰਾ ਪ੍ਰਸ਼ਾਸਨ ਵੱਲੋਂ ਵਧੀਆ ਪ੍ਰਬੰਧ ਨੇ, ਨਾਲ
ਹੂੰ ਹੂੰ
ਜੀ
ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੰਗਰ ਦਾ ਪ੍ਰਬੰਧ ਜੀ
ਹੂੰ ਹੂੰ
ਜੀ
ਤੇ ਆ ਰਹੇ ਜਿਹੜੇ ਜੱਥੇ ਨੇ ਸਾਰੇ ਜਿਹੜੇ ਹਾਜ਼ਰੀ ਭਰਨ ਆ ਰਹੇ ਨੇ, ਉਹਨਾਂ ਦਾ ਬਹੁਤ ਵਧੀਆ ਪ੍ਰਬੰਧ ਜਿਹੜਾ ਵਾ ਕੀਤਾ ਗਿਆ ਜੀ।
ਜੀ
ਜਿਸ ਤਰ੍ਹਾਂ ਵੀ ਹੋ ਸਕਦਾ ਵੱਧ ਤੋਂ ਵੱਧ ਉਹਨਾਂ ਦਾ ਮਾਨ ਸਨਮਾਨ ਕੀਤਾ ਜਾਊਗਾ ਗੁਰਦੁਆਰਾ ਸਾਹਿਬ ਵੱਲੋਂ।
ਜੀ ਸ਼ੁਕਰੀਆ ਜੀ,
ਠੀਕ।
ਧੰਨਵਾਦ। ਵਾਹਿਗੁਰੂ।
ਧੰਨਵਾਦ ਤੁਹਾਡਾ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਇੱਕ ਵਾਰ ਅਸੀਂ ਤੁਹਾਨੂੰ ਪੋਸਟਰ ਦੀ ਤਸਵੀਰ ਜ਼ਰੂਰ ਸਾਂਝੀ ਕਰ ਦਿੰਦੇ ਹਾਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪੂਰਾ ਜਿਹੜਾ ਇਸ ਦਾ ਇਤਿਹਾਸ ਆ, ਇਸ ਪੋਸਟਰ ਦੇ ਉੱਪਰ ਪੂਰਾ ਲਿਖਿਆ ਗਿਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਲਿਖਿਆ ਗਿਆ ਇਤਿਹਾਸਿਕ ਸਥਾਨ ਗੁਰਦੁਆਰਾ ਅਟਾਰੀ ਸਾਹਿਬ ਜੀ, ਪਿੰਡ ਸੁਲਤਾਨਵਿੰਡ, ਸ਼੍ਰੀ amritsar. ਇਸ ਸਥਾਨ ਤੇ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਬਰਾਤ ਸਮੇਤ ਗੁਰੂ ਕੇ ਮਹਿਲ ਤੋਂ ਚੱਲ ਕੇ ਪਿੰਡ ਡੱਲਾ ਵਿਖੇ ਜਾਂਦੇ ਹੋਏ ਸੁਲਤਾਨਵਿੰਡ ਦੀਆਂ ਸੰਗਤਾਂ ਦੀ ਬੇਨਤੀ ਪ੍ਰਵਾਨ ਕਰਦੇ ਹੋਏ ਇਸ ਸਥਾਨ ਤੇ ਠਹਿਰਾਵ ਕੀਤਾ ਸੀ। ਉਸ ਸਮੇਂ ਗੁਰੂ ਸਾਹਿਬ ਜੀ ਦੇ ਨਾਲ ਪਿਤਾ ਗੁਰੂ ਅਰਜਨ ਦੇਵ ਜੀ ਅਤੇ ਮੁੱਖ ਸਿੱਖਾਂ ਵਿੱਚ ਬਾਬਾ ਬੁੱਢਾ ਸਾਹਿਬ ਜੀ, ਭਾਈ ਗੁਰਦਾਸ ਜੀ, ਭਾਈ ਬਾਹਲੋ ਜੀ, ਭਾਈ ਸ਼ਾਲੋ ਜੀ, ਬਾਬਾ ਬਿਧੀ ਚੰਦ ਜੀ ਤੇ ਹੋਰ ਵੀ ਮੁਖੀ ਸੰਤਾਂ। ਯਾਦ ਰਹੇ ਕਿ ਸਤਿਗੁਰੂ ਜੀ ਨੇ ਬਿਕਰਮੀ ਸੰਮਤ ਸੋਲਾਂ ਸੌ ਇਕਾਹਠ ਮਾਘ ਦੀ ਛੇ ਨੂੰ ਇਸ ਸਥਾਨ ਨੂੰ ਆਪਣੇ।
ਪਵਿੱਤਰ ਕੀਤਾ, ਜੋ ਕਿ ਯਾਦਗਾਰੀ ਚਿੰਨ੍ਹ ਕਰੀਰ ਹੈ। ਉਸ ਸਮੇਂ ਕਿਲ੍ਹੇ ਦੇ ਰੂਪ ਵਿੱਚ ਗੱਡਿਆਂ ਅਤੇ ਗੁਰੂ ਸਾਹਿਬ ਨੇ ਇਸ ਨਾਲ ਘੋੜਾ ਬੰਨਿਆ ਸੀ, ਜੋ ਗੁਰੂ ਛੋਹ ਸਕਦਾ ਅੱਜ ਵੀ ਹਰਿਆ ਭਰਿਆ ਸ਼ੋਭਰ ਕਰੀਬ ਹੈ। ਤਾਂ ਇਸ ਗੱਲ ਦਾ ਪ੍ਰਤੀਕ ਹੈ ਕਿ ਜੋ ਵੀ ਪ੍ਰਾਣੀ ਮਾਤਰ ਗੁਰੂ ਛੋਹ ਨੂੰ ਪ੍ਰਾਪਤ ਕਰੇਗਾ, ਸਤਿਗੁਰੂ ਜੀ ਉਸ ਨੂੰ ਰਹਿਮਤ ਸਦਕਾ ਹਰਿਆ ਭਰਿਆ ਕਰਨਗੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪੂਰਾ ਇਤਿਹਾਸ ਇਸ ਪੋਸਟਰ ਦੇ ਉੱਪਰ ਦਿਖਾਈ ਦੇ ਰਿਹਾ। ਤਾਂ ਫਿਲਹਾਲ ਤੇ ਪੂਰੇ ਪ੍ਰਬੰਧ ਜਿਹੜੇ ਨੇ ਰਾਤ ਦੇ ਸਮੇਂ ਕਰ ਲਏ ਗਏ ਨੇ। ਤਾਂ ਕੱਲ ਗੁਰੂ ਕੇ ਮਹਿਲ ਤੋਂ ਨਗਰ ਕੀਰਤਨ ਦੀ ਸ਼ੁਰੂਆਤ ਹੋਏਗੀ, ਤਾਂ ਇੱਥੇ ਆ ਕੇ ਜਿਹੜਾ ਨਗਰ ਕੀਰਤਨ ਆ ਉਹ ਖਤਮ ਹੋਏਗਾ। ਤਾਂ ਪੂਰਾ ਰੂਟ ਪਲਾਨ ਉਹਨਾਂ ਦੇ ਵੱਲੋਂ ਪਹਿਲਾਂ ਹੀ ਦੱਸ ਦਿੱਤਾ ਗਿਆ। ਤਾਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਬਿਲਕੁਲ ਜਿਹੜੇ ਪ੍ਰਬੰਧ ਕੀਤੇ ਗਏ ਨੇ ਤਾਂ ਬਹੁਤ ਵਧੀਆ ਪ੍ਰਬੰਧ ਕਰ ਦਿੱਤੇ ਗਏ ਨੇ। ਤਾਂ ਪ੍ਰਸ਼ਾਸਨ ਵੀ ਆਪਣੀ ਪੂਰੀ ਡਿਊਟੀ ਨਿਭਾਉਂਦਾ ਹੋਇਆ ਦਿਖਾਈ ਦੇ ਰਿਹਾ। ਤਾਂ ਦੂਸਰੇ ਪਾਸੇ ਜੇਕਰ ਅਸੀਂ ਤੁਹਾਨੂੰ ਤਸਵੀਰ ਦਿਖਾਈਏ ਕਿ ਗੁਰੂ ਕਾ ਲੰਗਰ, ਤਾਂ ਗੁਰੂ ਕੇ ਲੰਗਰ ਨੂੰ ਵੀ ਲੈ ਕੇ ਜਿਹੜੀਆਂ ਵੱਖ-ਵੱਖ ਟੀਮਾਂ ਇੱਥੇ ਪਹੁੰਚ ਚੁੱਕੀਆਂ ਨੇ। ਤਾਂ ਲੰਗਰ ਹਾਲ ਵੀ ਪੂਰਾ ਜਿਹੜਾ ਤਿਆਰ ਬਰ ਤਿਆਰ ਕਰ ਦਿੱਤਾ ਗਿਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਠੰਡ ਦੇ ਬਾਵਜੂਦ ਵੀ ਜਿਹੜੀਆਂ ਸੰਗਤਾਂ ਦੇ ਵੱਲੋਂ ਭਾਂਡੇ ਮਾਂਜਣ ਦੀ ਜਿਹੜੀ ਸੇਵਾ ਵਾ ਉਹ ਵੀ ਕੀਤੀ ਜਾ ਰਹੀ ਆ।
ਜੀ ਬਿਲਕੁਲ ਸੁਸਾਹਿਲ, ਹਰ ਤਰ੍ਹਾਂ ਦੀ ਲੰਗਰ ਦੀ ਸੇਵਾ ਔਰ ਹਰ ਤਰ੍ਹਾਂ ਦੀ ਸੇਵਾ ਕੀਤੀ ਜਾ ਰਹੀ ਹੈ ਸੰਗਤਾਂ ਵੱਲੋਂ, ਨਾਲੇ ਪੂਰੇ ਕਹੀਏ ਜੀ ਗੁਰਦੁਆਰਾ ਕਮੇਟੀ ਵੱਲੋਂ ਬਹੁਤ ਪੁਖਤਾ ਪ੍ਰਬੰਧ ਕੀਤੇ ਗਏ ਨੇ। ਪ੍ਰਸ਼ਾਸਨ ਵੱਲੋਂ ਵੀ ਪੂਰੇ ਜਿਹੜੀਆਂ ਸਾਵਧਾਨੀਆਂ ਵਰਤੀਆਂ ਗਈਆਂ ਤਾਂ ਕਿ ਕੱਲ ਦਾ ਜਿਹੜਾ ਸਮਾਰੋਹ ਹੈ ਬਹੁਤ ਹੀ ਸ਼ਾਂਤਮਈ ਤੇ ਬਹੁਤ ਹੀ ਸਕੂਨ ਦੇ ਨਾਲ ਇਹ ਪੂਰਾ ਕੀਤਾ ਜਾ ਸਕੇ। ਕੱਲ ਸਵੇਰ ਤੋਂ ਜਿਸ ਤਰ੍ਹਾਂ ਸਮਾਰੋਹ ਸ਼ੁਰੂ ਹੋਏਗਾ ਔਰ ਚਾਰ ਵਜੇ ਤੱਕ ਜਿਹੜਾ ਕੀਰਤਨ ਦਰਬਾਰ ਸਜਿਆ ਰਹੇਗਾ। ਇਸ ਤੋਂ ਇਲਾਵਾ ਜੋ ਜੋ ਵੀ ਸੰਗਤ ਇਸ ਕੱਲ ਦੇ ਸਮਾਗਮ ਵਿੱਚ ਹਿੱਸਾ ਲੈਣਾ ਚਾਹੁੰਦੀ ਹੈ, ਵੱਧ ਚੜ੍ਹ ਕੇ ਪਹੁੰਚ ਸਕਦੀ ਹੈ। ਤੁਸੀਂ ਬਣੇ ਰਹੋ ਪੰਜਾਬ ਕੇਸਰੀ ਤੇ, ਵੇਖਦੇ ਰਹੋ ਪੰਜਾਬ ਕੇਸਰੀ, ਕਿਉਂਕਿ ਪੰਜਾਬ ਕੇਸਰੀ ਤੁਹਾਡੇ ਦਿਲ ਦੀ ਧੜਕਣ।